ਦੋ ਲੱਖ ਪੰਜਾਹ ਹਜ਼ਾਰ ਦੇ ਨੀਅਰ ਅਬਾਊਟ ਵੀਰੇ ਚੱਲੀ ਹੋਈ ਆ। ਕਹਿਣ ਨੂੰ ਤਾਂ ਜੇ ਵੀਰੇ ਇਹਨਾਂ ਨੂੰ ਕਹਿ ਦਿੰਦੇ ਮੀਟਰ ਬੈਕ ਕਰਕੇ ਵੀ ਦੇ ਦਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ ਸੀ। ਪਰ ਐਂ ਵੀਰੇ ਜਿਹੜਾ ਇਮਾਨਦਾਰੀ ਆ ਨਾ ਉਹ ਆਹ ਗੱਲ ਕਰੀ। ਇੱਕ ਮਿੰਟ ਵੀਰੇ, ਆਹ ਜ਼ਰੂਰ ਵੀਰੇ ਇੰਨੀ ਕੁ ਹੈਗੀ ਆ ਇਹਨਾਂ ਦੇ, ਠੀਕ ਹੈ। ਆਹ ਤਾਂ ਦੂਜੇ ਨੇ ਆਹ ਕੈਮੀਕਲ ਜਿਹਾ ਮਾਰ ਕੇ ਲੈ ਜਾਂਦੇ ਹੁੰਦੇ ਨੇ ਵੀਰੇ, ਠੀਕ ਹੈ। ਆਹ ਜ਼ਰੂਰ ਇੰਨਾ ਕੁ ਹੈਗਾ। ਤੇ ਦੂਸਰੀ ਗੱਲ ਜਿਹੜੀ ਆਹ ਇੱਕ ਲਾਈਟ ਪੈਣ ਵਾਲੀ ਆ, ਠੀਕ ਹੈ, ਇਹ ਬਾਈ ਤੋਂ ਟੁੱਟ ਗਈ ਸੀ। ਨਵੇਂ ਸਾਲ ਦਾ ਚੱਕੋ ਤੋਹਫਾ, ਬਹੁਤ ਵੀ ਡਿਮਾਂਡ ਕਰਦੇ ਆ ਇਨੋਵਾ, ਆਹ ਖੜੀ ਆ ਇਨੋਵਾ। ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਸਵਾਗਤ ਆ ਤੁਹਾਡਾ ਆਪਣੇ YouTube channel, Facebook page ਤੇ। ਤੇ ਬਾਈ ਇਨੋਵਾ ਗੱਡੀ ਲੈ ਕੇ ਆਇਆਂਗੇ। ਤੇ ਬਾਈ ਵੀਡੀਓ ਕਿਵੇਂ ਲੱਗੂ ਹਨਾ, ਜਿਵੇਂ ਤੁਹਾਨੂੰ ਘੈਂਟ ਲੱਗੂਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਹਨਾ। ਤੇ ਬਾਈ ਆਪਾਂ ਇਸ ਟਾਈਮ ਖੜੇ ਆਂਗੇ ਡਿਸਟ੍ਰਿਕਟ ਸੰਗਰੂਰ ਨੇੜੇ Dhuri, ਤੇ ਬਾਈ ਪਿੰਡ ਆ ਬਾਈਆਂ ਦਾ, ਉੱਥੇ ਗੱਡੀ ਖੜੀ ਆ, ਪਰਸਨਲ ਗੱਡੀ ਹੈਗੀ, ਆਪ ਚਲਾਉਂਦੇ ਨੇ, ਇਹਨਾਂ ਦੇ ਨਾਂ ਤੇ ਹੈਗੀ ਗੱਡੀ। ਬਾਈ ਕਾਪੀ ਦੀ ਇੱਕ ਮਿੰਟ। ਤੇ ਇਹ ਹੈਗੀ ਵੀਰੇ ਇਨੋਵਾ, ਠੀਕ ਹੈ ਜੀ, ਜੀ ਥ੍ਰੀ ਕਨਵਰਟ ਕਰਾਈ ਹੋਈ ਆ, ਪਰ ਵਿੰਡੋ ਬੁੰਡਾ ਪਾਵਰ ਨੇ, ਏਸੀ ਉਸੀ ਚੱਲਦਾ ਉੱਪਰ ਹਨਾ ਜਿਹੜਾ ਵੀ ਹੈਗਾ, ਠੀਕ ਹੈ। ਦਿਖਾ ਦੇ ਵੀਰੇ, ਆ ਲੈ ਬਈ, ਪਹਿਲਾਂ ਤਾਂ ਚੈੱਕ ਕਰਾ ਦੇ ਬਾਈ। ਸੈਕੰਡ ਓਨਰ ਦੀ ਗੱਡੀ ਆ, ਦੋ ਹਜ਼ਾਰ ਚੌਦਾਂ ਮਾਡਲ ਵੀਰੇ, ਠੀਕ ਹੈ, ਦੋ ਹਜ਼ਾਰ ਚੌਦਾਂ ਮਾਡਲ, ਸੈਕੰਡ ਓਨਰ ਗੱਡੀ, ਸੰਗਰੂਰ ਦਾ ਨੰਬਰ ਹੈਗਾ, ਠੀਕ ਹੈ। ਗੱਡੀ ਸੋਹਣੀ ਹੈਗੀ, ਸਾਫ ਸੁਥਰੀ ਆ। ਹਾਲੇ ਤੱਕ ਵੀਰ ਕਹਿੰਦਾ ਵੀਰੇ ਸਾਰੀ ਗੱਡੀ ਓਰੀਜਨਲ ਆ ਗਈ, ਠੀਕ ਹੈ। ਬਾਕੀ ਵੀਰੇ ਦੇਖਣ ਨੂੰ ਹੀ ਪਤਾ ਲੱਗਦਾ ਵੀਰੇ ਸਾਰੀ ਗੱਡੀ ਓਰੀਜਨਲ ਆ ਗਈ ਇਸ ਟਾਈਮ, ਠੀਕ ਹੈ। ਉਹ ਅਲਾਏ ਵੀਲ ਵਗੈਰਾ ਲੱਗੇ ਹੋਏ ਨੇ ਬਾਈ। ਟਾਇਰ ਚੈੱਕ ਕਰਾਈ ਆ ਕੇ, ਆਹ ਟਾਇਰ ਦਿਖਾ ਦੇ ਬਾਈ ਇੱਧਰ, ਠੀਕ ਹੈ, ਉਹ ਵੀ ਦਿਖਾ ਦੇ, ਆਹ ਵੀ ਦਿਖਾ ਦੇ, ਠੀਕ ਹੈ। ਨਵੇਂ ਟਾਇਰ ਨੇਗੇ, ਸਹੀ ਆ। ਤੇ ਤੁਹਾਨੂੰ ਅੰਦਰੋਂ ਆਪਾਂ ਗੱਡੀ ਦਿਖਾਉਣੇ ਹੈਗੇ। ਗੱਡੀ ਦੇ ਬਾਈ ਜੀ ਸੀਲਾਂ ਸੂਲਾਂ ਚੈੱਕ ਕਰਾਉਣੇ ਤੁਹਾਨੂੰ, ਠੀਕ ਹੈ। ਤੇ ਆਹ ਚੈੱਕ ਕਰਾ ਬਾਈ, ਥੋੜ੍ਹਾ ਜਿਹਾ ਹਨੇਰਾ ਹੋਣ ਕਰਕੇ ਨਾ ਗੱਡੀ ਮਤਲਬ ਅੰਦਰੋਂ ਪਤਾ ਨਹੀਂ ਲੱਗ ਰਿਹਾ ਹੈਗਾ, ਠੀਕ ਹੈ। ਤੇ ਆਹ ਚੈੱਕ ਕਰੋ, ਲਓ ਜੀ ਬਈ ਨਾਲ ਦੀਆਂ ਪੰਚਿੰਗ ਪਈ ਆ ਗੱਡੀ ਦੀ, ਠੀਕ ਹੈ। ਸੀਲਾਂ ਸੂਲਾਂ ਟਾਈਟ ਨੇਗੀਆਂ, ਠੀਕ ਹੈ ਜੀ। ਤੁਹਾਨੂੰ ਦਿਖਾਵਾਂ ਬਾਈ ਗੱਡੀ ਦਾ ਇੰਜਣ ਤੇ ਕੀ ਕੰਡੀਸ਼ਨ ਆ ਗਈ। ਤੇ ਬਾਕੀ ਚੱਲੀ ਦੀ ਵੀਰੇ ਗੱਲ ਕਰੀਏ ਇਹਦੀ, ਇਹ ਵੀਰੇ ਜੈਨੂਅਨ ਚੱਲੀ ਆ ਹੁਣ ਤੱਕ ਦੋ ਲੱਖ ਪੰਜਾਹ ਹਜ਼ਾਰ ਦੇ ਨੀਅਰ ਅਬਾਊਟ, ਠੀਕ ਹੈ ਜੀ। ਦੋ ਲੱਖ ਪੰਜਾਹ ਹਜ਼ਾਰ ਦੇ ਨੀਅਰ ਅਬਾਊਟ ਵੀਰੇ ਚੱਲੀ ਹੋਈ ਆ। ਕਹਿਣ ਨੂੰ ਤਾਂ ਜੇ ਵੀਰੇ ਇਹਨਾਂ ਨੂੰ ਕਹਿ ਦਿੰਦੇ ਮੀਟਰ ਬੈਕ ਕਰਕੇ ਵੀ ਦੇ ਦਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ ਸੀ। ਪਰ ਐਂ ਵੀਰੇ ਜਿਹੜਾ ਇਮਾਨਦਾਰੀ ਆ ਨਾ ਉਹ ਉਹ ਚੀਜ਼ ਕਹਿੰਦੀ ਨਹੀਂ ਹੈਗੀ ਉਹਨਾਂ ਵੀ ਤੁਸੀਂ ਇੱਦਾਂ ਕਰੋ, ਠੀਕ ਹੈ। ਆਹ ਚੈੱਕ ਕਰ ਬਾਈ, ਇਹਦਾ ਇੰਜਣ ਦਾ ਵੀਰੇ ਇੰਨੀ ਕੁ ਗਾਰੰਟੀ ਆ ਟੋਇਟਾ ਦੇ ਇੰਜਣ ਦੀ ਵੀ, ਚਾਹੇ ਸੱਤ ਲੱਖ ਚੱਲ ਜੇ, ਅੱਠ ਚੱਲ ਜੇ, ਇਹਨਾਂ ਨੂੰ ਕੋਈ ਫਰਕ ਪੈਣ ਵਾਲਾ ਨਹੀਂ ਵੀਰੇ। ਗੋਡੇ ਚੈੱਕ ਕਰਾ ਦੇ ਗੱਡੀ ਦੇ, ਆਹ ਚੈੱਕ ਕਰੋ ਵੀਰੇ ਗੋਡੇ ਗੱਡੀ ਦੇ, ਠੀਕ ਹੈ। ਇੱਧਰਲਾ ਵੀ ਦਿਖਾ ਦੇ, ਇੰਜਣ ਵਧੀਆ ਪਿਆ ਵੀਰੇ, ਠੀਕ ਹੈ। ਨਾਲ ਦੀ ਫੱਟੀ ਫੁੱਟੀ ਸਭ ਕੁਛ ਵੀਰੇ। ਤੇ ਸੰਗਰੂਰ ਦੇ ਨੰਬਰ ਆ ਗੱਡੀ ਦਾ, ਤੇ ਪਲਾਟੀ ਦੇ ਦੇ ਪਏ ਨੇਗੇ ਅਲਾਏ ਵੀਲ। ਗੱਡੀ ਹੁਣ ਤੱਕ ਬਈ ਸਾਰੀ ਓਰੀਜਨਲ ਆ, ਠੀਕ ਹੈ। ਨਾਲ ਦੀ ਆ ਵੀਰੇ ਪੇਂਟ ਹੈਗਾ ਜਿੰਨਾ ਵੀ ਹੈਗਾ, ਠੀਕ ਹੈ। ਤੇ ਗੱਡੀ ਦੇ ਵੀਰੇ ਕੰਮ ਖਰਚਾ ਵੀ ਨਹੀਂ ਹੋਣ ਵਾਲਾ ਕੋਈ, ਠੀਕ ਹੈ, ਜੇ ਕਹੀਏ ਵੀ ਕੰਮ ਖਰਚਾ ਹੋਣ ਵਾਲਾ ਕੋਈ ਨਾ। ਐਲ ਈ ਡੀ ਸਕਰੀਨ ਵਗੈਰਾ ਲੱਗੀ ਹੋਈ ਹੈਗੀ, ਸੋਫਾ ਸੋਫਾ ਸੀਟਾਂ ਚੈੱਕ ਕਰ ਲਓ ਉਹਨਾਂ ਦੀਆਂ, ਕੈਪਟਨ ਸੀਟਾਂ ਦੇ ਵਿੱਚ ਗੱਡੀ ਹੈਗੀ। ਤੇ ਜਿਵੇਂ ਆਹ ਗੱਲ ਕਰੀਏ, ਇੱਕ ਮਿੰਟ ਵੀਰੇ, ਆਹ ਜ਼ਰੂਰ ਵੀਰੇ ਇੰਨੀ ਕੁ ਹੈਗੀ ਆ ਇਹਨਾਂ ਦੇ, ਠੀਕ ਹੈ। ਆਹ ਤਾਂ ਦੂਜੇ ਨੇ ਆਹ ਕੈਮੀਕਲ ਜਿਹਾ ਮਾਰ ਕੇ ਲੈ ਜਾਂਦੇ ਹੁੰਦੇ ਨੇ ਵੀਰੇ, ਠੀਕ ਹੈ। ਆਹ ਜ਼ਰੂਰ ਇੰਨਾ ਕੁ ਹੈਗਾ। ਤੇ ਦੂਸਰੀ ਗੱਲ ਜਿਹੜੀ ਆਹ ਇੱਕ ਲਾਈਟ ਪੈਣ ਵਾਲੀ ਆ, ਠੀਕ ਹੈ, ਇਹ ਬਾਈ ਤੋਂ ਟੁੱਟ ਗਈ ਸੀਗੀ, ਠੀਕ ਹੈ। ਤੇ ਬਾਕੀ ਹੁਣ ਤੱਕ ਓਰੀਜਨਲ ਪੇਂਟ 'ਚ ਗੱਡੀ ਆ ਗਈ। ਆਹ ਚੈੱਕ ਕਰਾ ਵੀਰੇ ਡਿੱਗੀ ਗੱਡੀ ਦੇ ਆ ਕੇ, ਚੌਦਾਂ ਮਾਡਲ, ਸੈਕੰਡ ਓਨਰ, ਪੰਜਾਬ ਨੰਬਰ, ਗੱਡੀ ਸੋਹਣੀ ਆ, ਠੀਕ ਹੈ ਜੀ। ਜੇ ਗੱਲ ਕਰੀਏ ਬਾਈ, ਗੱਡੀ ਦਾ ਕੰਮ ਖਰਚਾ ਕੋਈ ਹੋਣ ਵਾਲਾ ਨਹੀਂ, ਸ਼ੀਸ਼ੇ ਸ਼ੂਸ਼ੇ ਤਕਰੀਬਨ ਸਾਰੇ ਨਾਲ ਦੀ ਨੇਗੇ, ਠੀਕ ਹੈ। ਤੇ ਗੱਡੀ ਤੇ ਜੇ ਮੈਂ ਰੇਟ ਦੀ ਗੱਲ ਕਰਾਂ, ਇੱਕ ਮੈਂ ਆਹ ਦਿਖਾ ਦੀ ਵੀਰੇ ਨਾ, ਆਹ ਚੀਜ਼ ਜ਼ਰੂਰ ਮਾੜਾ ਜਿਹਾ ਹੈਗੀ ਆ ਨਾ, ਇੱਥੇ ਕੁਛ ਲੱਗ ਲੁੱਗ ਗਿਆ, ਇੰਨੀ ਕੁ ਚੀਜ਼ ਹੈਗੀ ਆ, ਥੋੜ੍ਹਾ ਜਿਹਾ ਇੱਥੋਂ ਬੋਰਨਟ ਉੱਚਾ ਆਇਆ, ਠੀਕ ਹੈ। ਦਿਖਾ ਦੇ ਵੀਰੇ, ਬਰਾਬਰ ਤੋਂ ਦਿਖਾ ਦੇ, ਠੀਕ ਹੈ। ਆਹ ਇੰਨੀ ਕੁ ਚੀਜ਼ ਹੈਗੀ ਆ ਜ਼ਰੂਰ, ਠੀਕ ਹੈ। ਤੇ ਜੇ ਮੈਂ ਗੱਡੀ ਦੇ ਇਹਦੀ ਗੱਲ ਕਰਾਂ, ਇੰਜਨ ਉਂਜਨ ਘੈਂਟ ਹੈਗਾ, ਠੀਕ ਹੈ, ਚਲਾਈ ਵਧੀਆ ਹੈਗੀ, ਕੋਈ ਕੰਮ ਖਰਚਾ ਨਹੀਂ ਭਾਲਦੀ ਹੈਗੀ। ਤੇ ਰੇਟ ਦੀ ਗੱਲ ਕਰਾਂ, ਜੇ ਤਾਂ ਤੁਸੀਂ ਮਤਲਬ ਆ ਕੇ ਇੱਥੇ ਘਟਾਉਣਾ ਵਧਾਉਣਾ ਵੀਰੇ, ਠੀਕ ਹੈ, ਤਾਂ ਤਾਂ ਹੈਗਾ ਪੰਜ ਲੱਖ ਵੀਹ ਹਜ਼ਾਰ, ਨਹੀਂ ਫਿਕਸ ਰੇਟ ਮਿਲ ਜੂ ਚਾਰ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਸਾਨੂੰ, ਠੀਕ ਹੈ। ਤੇ ਬਾਕੀ ਗੱਡੀ ਓਰੀਜਨਲ ਆ, ਗਾਰੰਟੀ ਲਿਖ ਕੇ, ਨਾਨ ਐਕਸੀਡੈਂਟ ਦੀ ਗਾਰੰਟੀ, ਇੰਜਨ ਗੇਅਰ ਦੀ ਚਾਹੇ ਲਿਖਾ ਕੇ ਲੈ ਲਿਓ, ਠੀਕ ਹੈ। ਗੱਡੀ ਸੋਹਣੀ ਪਈ ਆ, ਠੀਕ ਹੈ, ਚੈੱਕ ਕਰ ਲਓ। ਆਹ ਦਿਖਾਈ ਵੀਰੇ, ਇੱਕ ਫਰੰਟ ਸ਼ੀਸ਼ਾ ਦਿਖਾਈ ਮਾੜਾ ਜਿਹਾ। ਆਹ ਦੇਖੋ ਵੀਰੇ, ਤੇ ਥੋੜ੍ਹੀ ਜਿਹੀ ਨਾ ਬੱਟੀ ਲੱਗੀ ਹੋਈ ਹੈਗੀ, ਠੀਕ ਹੈ। ਬੱਟੀ ਲੱਗਣ ਨਾਲ ਨਾ ਥੋੜ੍ਹੀ ਤੇੜ ਆਈ ਹੋਈ ਹੈ ਸ਼ੀਸ਼ੇ ਨੂੰ, ਠੀਕ ਹੈ। ਵੈਸੇ ਤਾਂ ਮਹਿਸੂਸ ਹੁੰਦਾ ਨੀਗਾ ਆਹ ਚੀਜ਼ਾਂ 'ਤੇ, ਆਹ ਚੀਜ਼ ਤਾਂ ਮਹਿਸੂਸ ਹੁੰਦਾ ਨੀਗਾ, ਪਰ ਮਤਲਬ ਦੱਸਣਾ ਆਪਣਾ ਫਰਜ਼ ਹੈਗਾ, ਠੀਕ ਹੈ। ਚੇਂਜ ਕਰਾਉਣਾ ਹੈ ਚੇਂਜ ਵੀ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਤੇ ਬਾਕੀ ਹੁਣ ਤੱਕ ਓਰੀਜਨਲ ਗੱਡੀ ਪਈ ਹੈਗੀ, ਕਿਸੇ ਵੀਰ ਨੂੰ ਚਾਹੀਦੀ ਹੋਵੇ, ਡਿਸਟ੍ਰਿਕਟ ਸੰਗਰੂਰ, ਸ਼ਹਿਰ Dhuri ਤੇ ਨੇੜੇ ਬਾਈ ਪਿੰਡਾ ਚਾਰ ਕਿਲੋਮੀਟਰ ਤੇ, ਠੀਕ ਹੈ। ਗੱਲਬਾਤ ਕਰ ਲਿਓ ਤੇ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੋਊਗਾ, ਕਿਸੇ ਵੀਰ ਨੂੰ ਜ਼ਰੂਰਤ ਆ ਗੱਲਬਾਤ ਕਰ ਲਿਓ, ਠੀਕ ਹੈ ਵੀਰੇ। ਸਤਿ ਸ਼੍ਰੀ ਅਕਾਲ ਜੀ।